ਇੱਕ ਨੌਜਵਾਨ ਸੁਸਾਈਡ ਕੀਤਾ ਸੀ, ਕੀ ਸਰ ਸਾਰਾ ਮਾਮਲਾ?
ਇਹ ਜੀ ਸਾਨੂੰ ਕੱਲ੍ਹ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਗਪ੍ਰੀਤ ਸਿੰਘ ਸਾਨੂੰ ਵਸਨ ਸਿੰਘ ਵਾਸੀ ਪੰਧੇਰ ਕਲਾਂ ਪੰਧੇਰ ਕਲਾਂ ਥਾਣਾ ਮਜੀਠਾ ਵਾ, ਉਹ ਇੱਥੇ ਪ੍ਰੀਤਨਗਰ ਗਲੀ ਨੰਬਰ ਦੋ ਵਿੱਚ ਕਿਰਾਏ 'ਤੇ ਰਹਿੰਦਾ ਵਾ। ਉਹਨੇ ਅੰਦਰੋਂ ਦਰਵਾਜ਼ਾ ਕਰਕੇ ਕਿਸੇ ਪਰਨੇ ਨਾਲ ਸਾਹ ਲੈ ਅ, ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਿਹਦੇ ਸੰਬੰਧ ਵਿੱਚ ਇਨਫੋਰਮੇਸ਼ਨ ਮਿਲਣ 'ਤੇ ਤੁਰੰਤ ਮੇਰੇ ਵੱਲੋਂ ਪਲੱਸ ਆਪਣੇ ਸਬ ਇੰਸਪੈਕਟਰ ਇੰਚਾਰਜ ਫਤਿਹਗੜ੍ਹ ਚੂੜੀਆਂ ਵੱਲੋਂ ਮੌਕਾ 'ਤੇ ਜਾ ਕੇ ਜਿਹੜੀ ਤਫਤੀਸ਼ ਕੀਤੀ ਗਈ ਔਰ ਆਸ-ਪਾਸ ਦੇ ਮੋਹਤਬਰ ਬੰਦਿਆਂ ਦੇ ਵਿੱਚ ਜਦੋਂ ਸਾਰੀ ਪਤਾ ਜੀ ਕਰਨ ਤੋਂ ਬਾਅਦ ਪਾਇਆ ਗਿਆ ਵੀ ਇਹ ਲੜਕੇ ਨੇ ਆਤਮ ਹੱਤਿਆ ਆਪਣੀ ਮਰਜ਼ੀ ਨਾਲ ਕੀਤੀ, ਕੋਈ ਸੁਸਾਈਡ ਨਹੀਂ ਨੋਟਿਸ ਨਹੀਂ ਮਿਲਿਆ।
ਕੀ ਕਾਰਨ ਕੀ ਸੀ ਸਰ, ਕੁਛ ਪਤਾ ਲੱਗਾ?
ਜਦੋਂ ਉਹਦੀ ਪਤਨੀ ਦਾ ਬਿਆਨ ਲਿਖਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਇੱਕ ਕੱਲ੍ਹ ਮੈਨੂੰ ਫੋਨ ਆਇਆ ਸੀ, ਪਰਸੋਂ ਦੀ ਪਰਸੋਂ ਦੀ ਗੱਲ, ਪਰਸੋਂ ਮੈਨੂੰ ਫੋਨ ਆਇਆ ਸੀ, ਉਹ ਉਹਦੇ ਭਣਵਈਏ ਦਾ ਫੋਨ ਆਇਆ ਸੀ, ਮੁੰਡੇ ਦੇ ਜੀਜੇ ਦਾ। ਉਸ ਗੱਲ ਤੋਂ ਉਹਨੇ ਇਤਰਾਜ਼ ਕੀਤਾ ਵੀ ਤੂੰ ਫੋਨ ਕਿਉਂ ਸੁਣਿਆ, ਜਿਹਦੇ ਕਰਕੇ ਥੋੜ੍ਹਾ ਦੋਵਾਂ ਦੇ ਵਿੱਚ ਮਨਮੁਟਾਵ ਹੋ ਗਿਆ ਸੀ। ਬਾਅਦ ਵਿੱਚ ਇਹ ਮਰਨ ਵਾਲਾ ਜਿਹੜਾ ਵਾ ਆਪਣੀ ਪਤਨੀ ਨੂੰ ਆਪਣੀ ਸਾਲੀ ਦੇ ਘਰ ਮੇਨ ਬਾਜ਼ਾਰ ਵਿੱਚ ਉਤਾਰ ਕੇ ਆ ਗਿਆ ਅਤੇ ਰਾਤ ਬਾਅਦ ਵਿੱਚ ਇਹਨਾਂ ਨੇ ਉਦੋਂ ਜਦੋਂ ਘਰ ਉਹਨਾਂ ਨੂੰ ਉਤਾਰ ਕੇ ਆ ਗਿਆ ਤਾਂ ਰਾਤ ਪਤਨੀ ਉਹਦੀ ਉਹ ਆਪਣੇ ਪੇ- ਭੈਣ ਦੇ ਘਰ ਆਈ ਅਤੇ ਇਹ ਆਪ ਵਾਪਸ ਘਰ ਆ ਕੇ ਇਹਨੇ ਆਪਣੀ ਜੀਵਨ ਲੀਲਾ ਖਤਮ ਕੀਤੀ।
ਸਰ ਵੇ- ਬੱਚਾ ਹੈਗਾ ਸੀ?
ਇੱਕ ਪੰਜ ਸਾਲ ਦੀ ਬੱਚੀ ਆ ਜੀ ਸਮਰਿਤੀ, ਪ- ਪੰਜ ਮਹੀਨੇ ਦੀ ਬੱਚੀ ਆ ਸਮਰਿਤੀ। ਉਹਦੇ ਕੰਮ ਮਿਹਨਤ ਮਜ਼ਦੂਰੀ ਦਾ ਕੰਮ ਹੀ ਹੈ ਜੀ।
ਸਰ ਕੰਮ ਕੀ ਕਰਦਾ ਸੀ?
ਨਹੀਂ, ਕੋਈ ਨੋਟ ਨਹੀਂ ਮਿਲਿਆ ਜੀ।